Amritsar ਲਾਰੈਂਸ ਰੋਡ ਤੇ ਵੱਡੇ ਵੱਡੇ ਸ਼ੋਰੂਮ ਹਨ ਅਤੇ ਕਈ ਹੋਰ ਵੀ ਵਪਾਰਕ ਅਦਾਰੇ ਹਨ, ਜਿੱਥੇ ਲੋਕ ਖਰੀਦਦਾਰੀ ਕਰਨ ਲਈ ਆਉਂਦੇ ਨੇ। ਪਰ ਗੱਲ ਕਰੀਏ ਬਾਂਸਲ ਸਵੀਟ ਦੀ, ਤਾਂ ਬਾਂਸਲ ਸਵੀਟ ਸ਼ਾਪ ਦੇ ਬਾਹਰ ਅਕਸਰ ਹੀ ਟ੍ਰੈਫਿਕ ਦਾ ਜਾਮ ਲੱਗਾ ਰਹਿੰਦਾ ਹੈ, ਕਿਉਂਕਿ ਬਾਂਸਲ ਸਵੀਟ ਵੱਲੋਂ ਆਪਣੀ ਦੁਕਾਨ ਦੇ ਅੱਗੇ ਪਾਰਕਿੰਗ ਵਾਲੀ ਜਗ੍ਹਾ ਤੇ ਇੱਕ ਉੱਚਾ ਥੜਾ ਬਣਾਇਆ ਹੋਇਆ ਹੈ, ਜਿਸ ਨਾਲ ਦੁਕਾਨ ਦੇ ਅੱਗੇ ਲੱਗਣ ਵਾਲੀਆਂ ਗੱਡੀਆਂ ਸੜਕ ਉੱਪਰ ਲੱਗਦੀਆਂ ਹਨ, ਜਿਸ ਕਾਰਨ ਉੱਥੋਂ ਟ੍ਰੈਫਿਕ ਅਕਸਰ ਹੀ ਜਾਮ ਰਹਿੰਦਾ ਹੈ। ਨਗਰ ਨਿਗਮ ਨੂੰ ਇਸ ਵੱਲ ਐਕਸ਼ਨ ਲੈਣਾ ਚਾਹੀਦਾ ਹੈ, ਜੋ ਦੁਕਾਨ ਦੇ ਬਾਹਰ ਨਾਜਾਇਜ਼ ਕਬਜ਼ਾ ਕੀਤਾ ਹੈ ਉਸ ਨੂੰ ਹਟਾਉਣਾ ਚਾਹੀਦਾ ਹੈ ਅਤੇ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਨੂੰ ਵੀ ਲਾਰੈਂਸ ਰੋਡ ਦੇ ਉੱਪਰ ਸੁਚਾਰੂ ਢੰਗ ਨਾਲ ਟ੍ਰੈਫਿਕ ਚਲਾਉਣ ਲਈ ਉਪਰਾਲੇ ਕਰਨੇ ਚਾਹੀਦੇ ਹਨ।
ਲਾਰੈਂਸ ਰੋਡ ਚੌਂਕ, ਜਿੱਥੇ ਕਿ ਨੋਵਲਟੀ ਸਵੀਟਸ ਹੈ, ਉੱਥੋਂ ਲੈ ਕੇ ਨਈਅਰ ਹਸਪੀਟਲ ਤੱਕ ਇਹ ਰੋਡ ਜਿਹੜੀ ਹੈਗੀ ਕਾਫੀ ਪੌਸ਼ ਕਹਿਲਾਉਂਦੀ ਹੈ, ਕਿਉਂਕਿ ਇਹਦੇ ਉੱਤੇ ਕਾਫੀ ਨਾਮੀ ਦੁਕਾਨਾਂ ਵੀ ਹਨ, ਸ਼ੋਰੂਮਸ ਵੀ ਹਨ ਔਰ ਆਊਟਲੈਟਸ ਜਿਹੜੇ ਹੈਗੇ ਆ ਉਹ ਇੱਕ ਤੋਂ ਵੱਧ ਕੇ ਇੱਕ। ਵੇਖਣ ਵਿੱਚ ਸਿਰਫ ਇਹ ਆਉਂਦਾ ਹੈ ਕਿ ਕੁਝ ਸ਼ਾਪਸ ਇੱਥੇ ਇਹੋ ਜਿਹੀਆਂ ਨੇ ਜਿਨ੍ਹਾਂ ਕਿ ਪ੍ਰੋਪਰ ਤਰੀਕੇ ਨਾਲ ਇਨਕਰੋਚਮੈਂਟ ਕੀਤੀ ਹੋਈ ਹੈ। ਇਨਕਰੋਚਮੈਂਟ ਇੱਦਾਂ ਕਿ ਜਿਹੜਾ ਪਾਥਵੇ ਹੈ, ਜਿਹੜਾ ਕਿ ਵਾਕ ਦਾ ਡਿਸਟੈਂਸ ਹੁੰਦਾ, ਵਾਕ ਔਨ ਕਰਨ ਵਾਸਤੇ ਹੁੰਦਾ ਹੈ ਕਸਟਮਰਸ ਦੀ, ਉਸ ਏਰੀਆ ਨੂੰ ਢੱਕਿਆ ਹੋਇਆ ਹੈ, ਘੇਰਿਆ ਹੋਇਆ ਹੈ ਜਾਂ ਕੋਈ ਨਾ ਕੋਈ ਉੱਥੇ ਉਹਨਾਂ ਨੇ ਚੀਜ਼ ਬਣਾਈ ਹੋਈ ਹੈ। ਕਾਰਪੋਰੇਸ਼ਨ ਨੂੰ ਪਹਿਲਾਂ ਵੀ ਅਸੀਂ ਆਗਾਹ ਕੀਤਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਸ਼ਹਿਰ 'ਚ ਕਾਫੀ ਥਾਵਾਂ ਤੇ ਹੋਈਆਂ ਨੇ, ਬਟ ਆਪਾਂ ਲਾਰੈਂਸ ਰੋਡ ਇਨ ਪਾਰਟਿਕੂਲਰ ਲਈਏ ਤੇ ਪੌਸ਼ ਇਲਾਕਾ ਹੁੰਦੇ ਹੁੰਦੇ ਇੱਥੇ ਲੋਕਾਂ ਨੂੰ ਪਰੇਸ਼ਾਨੀ ਵੀ ਹੈ। ਰੈਜ਼ੀਡੈਂਟਸ ਇੱਥੋਂ ਦੇ ਕਹਿੰਦੇ ਆ ਕਿ ਵੀ ਸਾਨੂੰ ਲੰਘਣ 'ਚ ਔਖ ਹੁੰਦੀ ਹੈ, ਗੱਡੀਆਂ ਬਾਹਰ ਲੱਗੀਆਂ ਹੁੰਦੀਆਂ ਨੇ ਔਰ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਰੋਡ ਦੇ ਉੱਤੇ ਸ਼ਾਪਸ ਦੇ ਬਾਹਰ ਲਾਈਨ ਦੇ ਵਿੱਚ, ਕਤਾਰ ਦੇ ਵਿੱਚ ਗੱਡੀਆਂ ਲੱਗੀਆਂ ਹੋਈਆਂ ਨੇ, ਜਿਹੜਾ ਕਿ ਅੱਧੇ ਤੋਂ ਜ਼ਿਆਦਾ ਸੜਕ ਤੇ ਆਈਆਂ ਹੋਈਆਂ ਨੇ। ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਹਰ ਵਾਰ ਕਿ ਵੀ ਕਾਰਪੋਰੇਸ਼ਨ ਇਸ ਚੀਜ਼ ਨੂੰ ਧਿਆਨ ਵਿੱਚ ਲਿਆਵੇ ਕਿ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਇਨਕਰੋਚਮੈਂਟਸ ਨੇ ਉਹਨਾਂ ਨੂੰ ਕੋਈ ਦੇਖੇ, ਲੇਕਿਨ ਸੀਨੀਅਰ ਆਫੀਸਰਸ ਵੀ ਇਸ ਵੱਲ ਧਿਆਨ ਨਹੀਂ ਦੇ ਰਹੇ। ਕਾਰਪੋਰੇਸ਼ਨ ਵੱਲ ਜਾਂਦਾ ਹੈ, ਸਾਰਿਆਂ ਕੋਲ ਜਾਂਦਾ ਹੈ, ਸਾਡੇ ਨੋਟਸ ਵੀ ਜਾਂਦੇ ਹਨ, ਲੇਕਿਨ ਐਕਸ਼ਨ ਦੀ ਉਮੀਦ ਅਸੀਂ ਹੁਣ ਰੱਖਦੇ ਪਏ ਹਾਂ। ਸਹਿਯੋਗੀ ਰਾਕੇਸ਼ ਕੁਮਾਰ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।